ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ nishan sahib ਦੀ ਮਹਿਮਾ ਤੇ ਇਤਿਹਾਸ ਬਾਰੇ ਹੈ। ਇਹ ਵਿਸ਼ਾ ਇਸ ਲਈ ਵੀ ਸ਼ੁਰੂ ਹੋਇਆ ਕਿ ਅਸੀਂ ਜਿੰਨੇ ਵੀ ਗੁਰਮਤਿ ਕੈਂਪਾਂ ਦੀ ਸ਼ੁਰੂਆਤ ਕਰਦੇ ਹਾਂ ਜਦੋਂ ਵੱਡੇ ਪੱਧਰ ਤੇ, ਤਾਂ nishan sahib ਨੂੰ ਸਲਾਮੀ ਦਿੱਤੀ ਜਾਂਦੀ ਹੈ। ਇਹ ਬਹੁਤ ਸਾਰੇ ਕਾਲਜ ਦੇ ਵਿਦਿਆਰਥੀਆਂ ਵੱਲੋਂ ਤੇ ਆ ਥੋੜ੍ਹੇ ਦਿਨ ਪਹਿਲਾਂ ਆਸਟ੍ਰੇਲੀਆ ਵਿੱਚ ਵੀ nishan sahib ਨੂੰ ਸਲਾਮੀ ਦੇ ਕੇ ਫੇਰ ਕੈਂਪ ਦੀ ਸ਼ੁਰੂਆਤ ਹੋਈ, ਤਾਂ ਸੰਗਤਾਂ ਦਾ ਵੀ ਸਵਾਲ ਸੀਗਾ ਕਿ ਇਹਨੂੰ ਥੋੜ੍ਹਾ ਜਿਹਾ ਵਿਸਤਾਰ ਵਿੱਚ ਹੋਰ ਦੱਸਿਆ ਜਾਵੇ, ਕਿਉਂਕਿ ਅਸੀਂ ਰੋਜ਼ਾਨਾ ਸਾਡੀ ਪੰਥਕ ਅਰਦਾਸ ਹੈ, ਉਹਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਤਾਂ ਝੰਡਾ ਜਾਂ ਨਿਸ਼ਾਨ ਜੋ ਵਿਸ਼ਵ ਕੋਸ਼ ਦੇ ਵਿੱਚ ਹੈ ਕਿ ਫਾਰਸੀ ਵਿੱਚ ਜੋ ਨਿਸ਼ਾਨ ਹੈ ਉਸ ਨੂੰ ਝੰਡਾ ਜਾਂ ਧਵਜ ਕਿਹਾ ਜਾਂਦਾ ਹੈ। ਔਰ ਗੁਰੂ ਕਾਲ ਵਿੱਚ ਗੁਰੂ ਜਦੋਂ ਧਰਮਸ਼ਾਲਾਵਾਂ ਸਥਾਪਿਤ ਹੋਈਆਂ ਤਾਂ ਇਤਿਹਾਸ ਵਿੱਚ ਆਉਂਦਾ ਕਿ ਪੰਜਵੇਂ ਪਾਤਸ਼ਾਹ ਜੀ ਤੱਕ ਸਫੈਦ ਰੰਗ ਦਾ ਜਿਹੜਾ ਝੰਡਾ ਉਹ ਧਰਮਸ਼ਾਲਾ ਉੱਪਰ ਝੂਲਦਾ ਹੁੰਦਾ ਸੀ। ਜਿਹੜਾ ਚਿੱਟਾ ਰੰਗ ਹੈ ਇਹ ਧਰਮ ਦਾ, ਧਰਮਸ਼ਾਲਾ ਦਾ ਤੇ ਇੱਕ ਉਹ ਪ੍ਰਤੀਕ ਹੈ ਜਿੱਥੇ ਹਰ ਸ਼ਰਧਾਲੂ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਇੱਥੋਂ ਧਰਮ ਦੀ ਅਧਿਆਤਮਿਕਤਾ ਦਾ ਗਿਆਨ ਮਿਲੇਗਾ, ਇੱਥੋਂ ਦੀਆਂ ਮੰਗਾਂ ਦੀ ਪੂਰਤੀ ਹੋਏਗੀ। ਤਾਂ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸੁਨੇਹਾ ਦਿੰਦਾ ਹੈ। ਪਰ ਪੰਚਮ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਇਤਿਹਾਸ ਵਿੱਚ ਆਉਂਦਾ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਦ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਤਾਂ ਕੇਸਰੀ ਰੰਗ ਦਾ ਝੰਡਾ ਚਲਾਇਆ। ਇਹ ਵੀ ਬਹੁਤ ਸਾਰੇ ਵਿਦਵਾਨਾਂ ਨੇ ਦਰਜ ਕੀਤਾ ਹੈ। ਤਾਂ ਇਹ ਜਿਹੜਾ ਕੇਸਰ ਸ਼ਬਦ ਹੈ, ਕੇਸਰ ਤੋਂ, ਕਿਉਂਕਿ ਕੇਸਰ ਦੀ ਖੇਤੀ ਦੇਖੋ ਜਾਂ ਕੇਸਰ ਇਹ ਖੁਸ਼ੀ ਦਾ, ਚਾਉ ਦਾ, ਸ਼ੁਭ ਸ਼ਗਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੇਸਰੀ ਰੰਗ ਜੁਝਾਰੂਪੁਣੇ ਦਾ ਪ੍ਰਤੀਕ ਵੀ ਹੈ। ਭਾਵੇਂ ਸਾਡੀ ਜਦੋਂ ਸਿੱਖ ਰਹਿਤ ਮਰਯਾਦਾ ਹੋਂਦ ਵਿੱਚ ਆਈ ਉੱਨੀ ਸੌ ਛੱਤੀ ਵਿੱਚ, ਤਾਂ ਸਾਡੇ nishan sahib ਦੇ ਦੋ ਰੰਗਾਂ ਦਾ ਵੇਰਵਾ ਹੈ, ਬਸੰਤੀ ਤੇ ਸੁਰਮਈ। ਸੁਰਮਈ ਅਸੀਂ ਗੂੜਾ ਨੀਲਾ ਕਹਿੰਦੇ ਹਾਂ, ਜਿਹੜਾ ਨਿਹੰਗ ਸਿੰਘਾਂ ਦੇ ਤਕਰੀਬਨ ਸਥਾਨਾਂ ਤੇ ਗੂੜਾ ਨੀਲਾ ਰੰਗ ਹੈ। ਦਸਮ ਪਾਤਸ਼ਾਹ ਜੀ ਦੇ ਇਤਿਹਾਸ ਨਾਲ ਵੀ ਆਉਂਦਾ ਹੈ ਕਿ ਨੀਲੰਬਰ ਧਾਰਾ ਨੀਲਾ ਰੰਗ ਦੀ ਇੱਕ ਮਹਾਨਤਾ ਹੈ। ਨੀਲੇ ਰੰਗ ਦੀ ਇੱਕ ਫਿਲਾਸਫੀ ਹੈ, ਆਕਾਸ਼ ਦਾ ਰੰਗ, ਸਮੁੰਦਰਾਂ ਦਾ ਰੰਗ, ਇਹ ਗਹਿਰਾਈ ਦਾ ਪ੍ਰਤੀਕ ਹੈ ਤੇ ਵਿਸ਼ਾਲਤਾ ਦਾ ਪ੍ਰਤੀਕ ਹੈ। ਤੇ ਬਸੰਤ ਰੰਗ ਵੀ ਬਸੰਤ ਰੁੱਤ ਤੋਂ, ਫੁੱਲਾਂ ਤੋਂ, ਖੇੜੇ ਤੋਂ ਪ੍ਰਤੀਕ ਲਿਆ ਜਾਂਦਾ ਹੈ। ਇਸ ਲਈ ਹਰ ਰੰਗ ਦੀ ਇੱਕ ਮਹਿਮਾ ਵੀ ਹੈ। ਤਾਂ ਕੇਸਰੀ nishan sahib ਜਿਹੜਾ ਹੈ, ਕਿਉਂਕਿ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਵੀ ਕੇਸਰੀ ਰੰਗ ਜਿਹੜਾ ਹੈ ਬਗਾਵਤ ਵਿੱਚੋਂ ਵੀ ਉੱਠਿਆ, ਦਸਤਾਰ ਦਾ ਰੰਗ ਵੀ ਤੇ nishan sahib ਦਾ ਰੰਗ ਵੀ।
ਤਾਂ ਸਹਿਜ ਭਾਵੀ ਹੈ ਕਿ ਇਤਿਹਾਸਕ ਤੌਰ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੇ ਨਿਸ਼ਾਨ ਝੂਲਿਆ। ਨੌਵੇਂ ਪਾਤਸ਼ਾਹ ਜੀ ਦੇ ਇਤਿਹਾਸ ਵਿੱਚ ਆਉਂਦਾ ਕਿ ਜਦੋਂ ਕਿਸੇ ਨੂੰ ਪ੍ਰਚਾਰਕ ਥਾਪਦੇ ਸਨ ਤਾਂ ਦੱਖਣੀ ਬੈਲ, ਪੋਥੀ ਤੇ nishan sahib ਜਿਹੜਾ ਝੰਡਾ ਉਹ ਬਖਸ਼ਿਸ਼ ਕਰਦੇ ਸਨ, ਕਿਉਂਕਿ ਝੰਡਾ ਆਪਣੇ ਆਪ ਵਿੱਚ, ਨਿਸ਼ਾਨ ਆਪਣੇ ਆਪ ਵਿੱਚ ਇੱਕ ਸ਼ਕਤੀ ਦਾ, ਇੱਕ ਧਰਮ ਪ੍ਰਚਾਰਕ ਦਾ, ਇੱਕ ਧਰਮ ਸਥਾਨ ਦਾ ਪ੍ਰਤੀਕ ਹੈ। ਔਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਵਿੱਚ ਇਹ ਜਦੋਂ ਜੰਗਾਂ ਯੁੱਧਾਂ ਵਿੱਚ ਵੀ ਸਾਡੀ ਇੱਕ ਪਰੰਪਰਾ ਸੀ ਕਿ ਜਿਹੜਾ ਸਭ ਤੋਂ ਅੱਗੇ ਹੁੰਦਾ ਸੀ ਉਹ ਝੰਡਾ ਬਰਦਾਰ ਹੁੰਦਾ ਸੀ, ਔਰ ਝੰਡਾ ਬਰਦਾਰ ਇਹਦੇ ਨਾਂ ਤੋਂ ਹੀ ਸਾਡੀ ਇੱਕ ਨਿਸ਼ਾਨ ਵਾਲੀਆ ਮਿਸਲ ਰਹੀ ਬਾਰਾਂ ਮਿਸਲਾਂ ਵਿੱਚੋਂ, ਜਿਹੜੇ ਮਤਲਬ ਜਦੋਂ ਝੰਡਾ ਬਰਦਾਰ ਉਹ ਪੇਸ਼ ਕਰਦੇ ਸਨ, ਝੰਡਾ ਬਰਦਾਰ ਨਿਸ਼ਾਨ ਵਾਲੀਆ ਮਿਸਲ ਦੇ ਜਿਹੜੇ ਆਗੂ ਉਹ ਝੰਡਾ ਬਰਦਾਰ ਭੇਜਦੇ ਸਨ। ਔਰ ਇਹ ਵੀ ਇਤਿਹਾਸ ਵਿੱਚ ਆਉਂਦਾ ਕਿ ਹਰਿਮੰਦਰ ਸਾਹਿਬ ਵਿਖੇ ਜਿਹੜਾ ਝੰਡਾ ਉਹ ਭਾਈ ਝੰਡਾ ਸਿੰਘ ਜਿਹੜਾ ਇੱਕ ਮਿਸਲ ਦੇ ਸਰਦਾਰ ਨੇ ਹੀ ਚਲਾਇਆ ਸੀ। ਔਰ ਇਸੇ ਤਰ੍ਹਾਂ ਇੱਕ ਸਮੇਂ ਵਿੱਚ ਕੋਈ ਸਤਾਰਾਂ ਸੌ ਪਝੱਤਰ ਈਸਵੀ ਦਾ ਵੇਰਵਾ ਵੀ ਹੈ, ਈਸਵੀਆਂ ਦਾ ਕਿਤੇ ਫਰਕ ਵੀ ਆਉਂਦਾ ਕਿ ਦੋ ਉਦਾਸੀ ਸਾਧੂਆਂ ਨੇ ਦੇਹਰਾਦੂਨ ਤੋਂ ਸਾਲ ਦਾ ਬਿਰਛ ਲਿਆ ਕੇ ਦੋ nishan sahib ਤਿਆਰ ਕਰਵਾਏ ਸਨ। ਔਰ ਇਹ ਵੇਰਵਾ ਵੀ ਡਾਕਟਰ ਜਸਵੰਤ ਸਿੰਘ ਨੇਕੀ, ਪ੍ਰਿੰਸੀਪਲ ਸਤਵੀਰ ਸਿੰਘ ਜਾਂ ਸਿੱਖ ਪੰਥ ਵਿਸ਼ਵ ਕੋਸ਼ ਵਿੱਚ ਦਿੱਤਾ ਗਿਆ ਹੈ, ਮਹਾਨ ਕੋਸ਼ ਵਿੱਚ ਵੀ ਇਹ ਦਰਜ ਹੈ। ਔਰ ਦੇਸਾ ਸਿੰਘ ਮਜੀਠੀਆ ਤੇ ਲਹਿਣਾ ਸਿੰਘ ਮਜੀਠੀਆ ਜੀ ਦਾ ਵੇਰਵਾ ਵੀ ਆਉਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ ਉਹਨਾਂ ਨੇ ਉੱਚਾ ਜਿਹੜਾ ਲੋਹੇ ਦਾ ਮੜਿਆ ਹੋਇਆ, ਜਿਹੜਾ ਸੋਨੇ ਦੀ ਨਾਲ ਕਹਿ ਲਓ ਮੜਿਆ ਹੋਇਆ ਮੂਲ ਰੂਪ ਵਿੱਚ ਲੋਹੇ ਦਾ ਜਿਹੜਾ ਵੱਡਾ nishan sahib ਵੀ ਇਸ ਥਾਂ ਤੇ ਲਹਿਰਾਇਆ। ਔਰ ਇੱਕ ਸਮੇਂ ਤੋਂ ਫਿਰ ਇਹ ਦੋ ਜਿਹੜੇ ਹੈ ਮੀਰੀ ਤੇ ਪੀਰੀ ਦੇ, ਵੈਸੇ ਪੀਰੀ ਦਾ nishan sahib ਉੱਚਾ, ਮੀਰੀ ਵਾਲਾ ਕੁਝ ਨੀਵਾਂ, ਤਾਂ ਇਹਨਾਂ ਦੋਨਾਂ ਦਾ ਇੱਕ ਸੁਮੇਲ ਵੀ ਹੁੰਦਾ। ਔਰ ਉਸ ਸੁਮੇਲ ਦੇ ਵਿੱਚ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅਕਾਲ ਸਹਾਇ ਵੀ ਸ਼ਬਦ ਜਿਹੜਾ nishan sahib ਤੇ ਲਿਖਿਆ ਸੀ। ਛੇਵੇਂ ਪਾਤਸ਼ਾਹ ਦੇ ਸਮੇਂ ਦੇ ਇਤਿਹਾਸ ਅਨੁਸਾਰ ਮੀਰੀ ਪੀਰੀ ਦੀਆਂ ਦੋ ਤਲਵਾਰਾਂ nishan sahib ਤੇ ਉਕਰੀਆਂ ਹੁੰਦੀਆਂ ਸਨ। ਫਿਰ ਇਹ ਖੰਡਾ ਦਸਮ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੋਂ ਜਿਹੜਾ ਖੰਡਾ ਸਭ ਤੋਂ ਉੱਪਰ ਹੈ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਫਰਮਾਨ ਹੈ, ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੈਸਾਰ ਉਪਾਇਆ। ਖੰਡਾ ਆਪਣੇ ਆਪ ਵਿੱਚ ਅਕਾਲ ਪੁਰਖ ਦੀ ਸ਼ਕਤੀ ਦਾ ਪ੍ਰਤੀਕ ਹੈ। ਉਸ ਤੋਂ ਨੀਚੇ ਫਿਰ ਜਿੱਥੇ nishan sahib ਦਾ ਕੱਪੜਾ ਆਉਂਦਾ, ਜਿਹੜਾ ਫਰਰਾ ਆਉਂਦਾ, ਇਹਨੂੰ ਨਿਹੰਗ ਸਿੰਘ ਫਰਲਾ ਵੀ ਰੱਖਦੇ ਨੇ ਵੀ ਇਹ ਗੁਰੂ ਦਾ ਚੱਲਦਾ ਫਿਰਦਾ nishan sahib ਹੈ ਔਰ ਸਾਡੀ ਜਿੱਤ ਦਾ ਪ੍ਰਤੀਕ ਹੈ। ਇਹ ਵੀ ਸਿੰਬੋਲਿਕ ਲਿਆ ਜਾਂਦਾ, ਜਿਹੜੀ ਸਾਡੀ ਬਹੁਤ ਚੰਗੀ ਭਾਵਨਾ ਹੈ। ਇਹ ਵੀ ਇੱਕ ਚੰਗੀ ਭਾਵਨਾ ਹੈ ਕਿ ਪੁਰਾਤਨ ਸਾਡੇ ਪੁਰਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਿਕਰਮਾ ਕਰਨ ਤੋਂ ਬਾਅਦ nishan sahib ਦੀ ਪਰਿਕਰਮਾ ਵੀ ਕਰਦੇ ਸਨ ਕਿ ਗੁਰੂ ਦੇ ਨਿਸ਼ਾਨ ਝੂਲਦੇ ਆ ਤੇ ਸਾਡੀ ਹੋਂਦ ਜਿਹੜੀ ਹੈ ਉਹ ਇਸ ਗੱਲ ਦੀ ਪ੍ਰਤੀਕ ਹੈ। ਇਸ ਲਈ ਇਹ ਜਿਹੜਾ nishan sahib ਹੈ, ਇਹਦਾ ਰੰਗ ਬਾਰੇ ਤਾਂ ਚਲੋ ਇਹਨਾਂ ਆਪੋ ਆਪਣੀ ਇੱਕ ਫਿਲਾਸਫੀ ਹੈ, ਪਰ ਇਹ ਜਿਹੜੀ ਹੁਣ ਦੋ ਸ੍ਰੀ ਸਾਹਿਬ ਨੇ, ਇਹ ਮੀਰੀ ਪੀਰੀ ਦੀਆਂ ਸਿੰਬੋਲਿਕ ਨੇ। ਜਿਹੜਾ ਚੱਕਰ ਹੈ ਵਿਸ਼ਾਲ ਸੂਚਕ ਹੈ, ਜਿਹੜਾ ਸਾਡੇ ਬ੍ਰਹਿਮੰਡ ਦਾ ਖੰਡਾ ਜਿਹੜਾ ਸ਼ਕਤੀ ਦਾ ਪ੍ਰਤੀਕ ਹੈ ਕਿ ਅਸੀਂ ਅਕਾਲ ਪੁਰਖ ਦੀ ਦ੍ਰਿਸ਼ਟੀ ਦੇ, ਕਿਰਪਾ ਦੇ, ਬਖਸ਼ਿਸ਼ ਦੇ ਪਾਤਰ ਬਣ ਕੇ, ਤੇ nishan sahib ਦਾ ਜਿਹੜਾ ਫਰੇਰਾ ਝੂਲਦਾ ਹੈ, ਜਿਵੇਂ ਹਵਾ ਸਾਡਾ ਇੱਕ ਤੱਤ ਹੈ ਕਿ ਇਹ ਸਾਡੀ ਗਤੀਸ਼ੀਲਤਾ ਦਾ ਪ੍ਰਤੀਕ ਹੈ, ਜਿਉਂਦੇ ਹੋਣ ਦਾ ਪ੍ਰਤੀਕ ਹੈ, ਤਾਂ ਗੁਰੂ ਸਾਹਿਬ ਦੇ ਇਹ ਝੂਲਦੇ ਹੋਏ nishan sahib ਇਹ ਸਾਡੀ ਹੋਂਦ ਦੇ, ਸਾਡੇ ਨਿਆਰੇਪਣ ਦੇ, ਸਾਡੀ ਸੁਤੰਤਰਤਾ ਦੇ ਪ੍ਰਤੀਕ ਹਨ ਕਿ ਸੰਸਾਰ ਭਰ ਵਿੱਚ ਤਕਰੀਬਨ ਦੋ ਸੌ ਦੇਸ਼ਾਂ ਦੇ ਵਿੱਚੋਂ ਇੱਕ ਸੌ ਸੱਠ ਦੇਸ਼ਾਂ ਵਿੱਚ ਗੁਰੂ ਦਾ ਸਿੱਖ ਵਸਦਾ ਹੈ ਔਰ ਜਿੱਥੇ ਵੀ ਵਸਦਾ ਉਸ ਦੁਨੀਆ ਦੇ ਝੰਡੇ ਆਪਣੇ ਨੇ, ਪਰ ਉਸ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬਾਨ ਦੇ ਉੱਪਰ ਗੁਰੂ ਦੇ ਨਿਸ਼ਾਨ ਝੂਲਦੇ ਆ। ਇਹ ਨਿਸ਼ਾਨ ਜਿਹੜੇ ਆ, ਇਹਨਾਂ ਨੂੰ ਸਲਾਮੀ ਦੇਣੀ, ਕਿਉਂਕਿ ਅਸੀਂ ਮੁੱਢ ਤੋਂ ਕੈਂਪ ਲਗਾਉਂਦੇ ਰਹੇ ਹਾਂ, ਹੁਣ ਵੀ ਲਗਾਉਂਦੇ ਹਾਂ, ਬਹੁਤ ਸੰਸਥਾਵਾਂ ਵੱਲੋਂ ਲੱਗਦੇ ਆ, ਵਿਦਿਆਰਥੀਆਂ ਦੇ ਮਨ ਵਿੱਚ ਹੁੰਦਾ ਇਹ ਸਲਾਮੀ ਤੇ ਦੇਸ਼ ਸੇਵਾ ਦਾ ਸ਼ਬਦ ਪੜ੍ਹ ਕੇ ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ ਦੀ ਅਰਦਾਸ ਕਰਕੇ, ਜਦੋਂ ਫੈਡਰੇਸ਼ਨ ਦੇ ਕੈਂਪ ਵੀ ਲੱਗਦੇ ਸਨ ਉਸ ਸਮੇਂ ਵੀ ਇਹਦਾ ਇੱਕ ਵਜੂਦ ਹੁੰਦਾ ਸੀ ਕਿ ਸਾਡੇ ਵਿੱਚ ਇੱਕ ਸ਼ਕਤੀ ਕਿ ਅਸੀਂ ਨਿਸ਼ਾਨਾਂ ਵਾਲੇ ਹਾਂ, ਅਸੀਂ ਨਗਾਰਿਆਂ ਵਾਲੇ ਹਾਂ, ਸਾਡੇ ਜੈਕਾਰਿਆਂ ਵਾਲੇ ਹਾਂ, ਸਾਡੀ ਭਾਸ਼ਾ ਹੈ, ਸਾਡਾ ਨਿਆਰਾਪਣ ਹੈ। ਉਹ ਨਿਆਰਾਪਣ ਦਾ ਜਿਹੜਾ ਪ੍ਰਤੀਕ ਹੈ ਤੇ ਝੂਲਦਾ ਹੋਇਆ nishan sahib ਸਾਨੂੰ ਕੁਝ ਕਰਨ ਦੀ ਪ੍ਰੇਰਕ ਸ਼ਕਤੀ ਵੀ ਦਿੰਦਾ ਹੈ। ਔਰ ਸਾਡੇ ਪੁਰਖਿਆਂ ਦੀ ਰਵਾਇਤ ਰਹੀ ਹੈ, ਜਦੋਂ ਦੀਵਾਨ ਦੀ ਸਮਾਪਤੀ ਹੋਣੀ ਤੇ ਢਾਡੀ ਕਵੀਸ਼ਰਾਂ ਦੀ ਇੱਕ ਪਰੰਪਰਾ ਸੀ, ਉਹਨਾਂ ਨੇ ਗਾਉਣਾ ਕਿ ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਕਿ ਹੇ ਅਕਾਲ ਪੁਰਖ, ਇਹ ਦੀਵਾਨ ਸਜਦੇ ਰਹਿਣ ਤੇ ਸੁਜਾਨ ਪੁਰਖ ਆਪਣੀ ਧਰਮ ਮਰਿਆਦਾ ਪਰੰਪਰਾਵਾਂ ਤੇ ਇਤਿਹਾਸ ਦਾ ਗਾਇਨ ਕਰਦੇ ਰਹਿਣ ਤੇ ਗੁਰੂ ਸਾਹਿਬ ਦੇ ਨਿਸ਼ਾਨ ਸਦੀਵ ਕਾਲ ਝੂਲਦੇ ਰਹਿਣ। ਇੱਕ ਸੰਖੇਪ ਜਿਹੀ ਕਥਾ ਦੇ ਨਾਲ ਆਪਾਂ ਸਮਾਪਤੀ ਕਰਦੇ ਹਾਂ ਕਿ nishan sahib ਦੀ ਮਹਿਮਾ ਕੀ ਹੈ। ਇਹ ਤਕਰੀਬਨ ਸਾਰੇ ਹੀ ਵਿਦਵਾਨਾਂ ਨੇ ਕੋਟ ਕੀਤੀ ਹੈ ਕਿ ਅਨੰਦਪੁਰ ਸਾਹਿਬ ਦੀ ਜਦ ਦੂਜੀ ਜੰਗ ਹੋਈ ਤਾਂ ਭਾਈ ਆਲਮ ਸਿੰਘ ਉਹ ਝੰਡਾ ਬਰਦਾਰ ਸੀ। ਇਹ ਜੰਗ ਦੀ ਰਵਾਇਤ ਸੀ ਜਿੱਥੇ ਨਗਾਰਾ ਵੱਜਦਾ ਸੀ ਤੇ ਝੰਡਾ ਬਰਦਾਰ ਜਿਹੜਾ nishan sahib ਲੈ ਕੇ ਉਸ ਫੌਜ ਦਾ ਅੱਗੇ ਚੱਲਦਾ ਸੀ। ਕਹਿੰਦੇ ਉਹ ਫੌਜ ਤੋਂ ਅੱਗੇ ਨਿਕਲ ਗਏ, ਮੁਗਲਾਂ ਦੇ ਘੇਰੇ ਵਿੱਚ ਆ ਗਏ। ਮੁਗਲ ਸਰਦਾਰ ਨੇ ਕਿਹਾ ਕਿ ਝੰਡਾ ਸੁੱਟ ਦੇ, ਨਹੀਂ ਤਾਂ ਤੇਰੇ ਹੱਥ ਕੱਟ ਦਿਆਂਗਾ। ਆਲਮ ਸਿੰਘ ਨੇ ਕਿਹਾ ਕਿ ਤੂੰ ਹੱਥ ਕੱਟ ਦੇਂਗਾ ਤਾਂ ਇਹ nishan sahib ਮੇਰੇ ਗੁਰੂ ਦਾ ਹੈ, ਇਹ ਸਾਡੀ ਸ਼ਕਤੀ ਹੈ, ਮੈਂ ਪੈਰਾਂ ਨਾਲ ਪਕੜ ਲਵਾਂਗਾ।
ਮੁਗਲ ਸ਼ਹਿਨਸ਼ਾਹ ਨੇ ਕਿਹਾ ਕਿ ਤੇਰੇ ਪੈਰ ਕੱਟ ਦਿੱਤੇ ਜਾਣਗੇ। ਆਲਮ ਸ਼ਾਹ ਕਹਿੰਦਾ, ਮੈਂ ਮੂੰਹ ਨਾਲ ਪਕੜ ਲਵਾਂਗਾ। ਉਹ ਕਹਿੰਦਾ, ਤੇਰਾ ਸਿਰ ਉਡਾ ਦਿੱਤਾ ਜਾਏਗਾ। ਕਹਿੰਦਾ ਫੇਰ ਉਸ ਸਤਿਗੁਰੂ ਨੂੰ ਫਿਕਰ ਹੈ ਜਿਹਦਾ ਇਹ nishan sahib ਹੈ, ਉਸ ਅਕਾਲ ਪੁਰਖ ਆਪੇ ਕਲਾ ਵਰਤਾਏਗਾ ਕਿ nishan sahib ਕਿਹਨੂੰ ਪਕੜਾਉਣਾ। ਤਾਂ ਇਹ ਵੀ ਡਾਕਟਰ ਨੇਕੀ ਜੀ ਨੇ ਲਿਖਿਆ ਕਿ ਜੰਗ ਬੰਦੀ ਦੀ ਉਲੰਘਣਾ ਕਰਕੇ ਕਿ ਝੰਡਾ ਬਰਦਾਰ ਨੂੰ ਉੱਤੇ ਅਟੈਕ ਨਹੀਂ ਸੀ ਕੀਤਾ ਜਾਂਦਾ, ਪਰ ਉਸ ਮੁਗਲ ਨੇ ਆਲਮ ਸਿੰਘ ਦਾ ਸੀਸ ਕੱਟ ਦਿੱਤਾ। ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ nishan sahib ਪਕੜਿਆ। ਇਹ ਵੀ ਇਤਿਹਾਸ ਵਿੱਚ ਵਾਰਤਾ ਡਾਕਟਰ ਨੇਕੀ ਜੀ ਨੇ ਲਿਖੀ ਹੈ। ਕਹਿਣ ਤੋਂ ਭਾਵ ਇਹ ਹੈ ਕਿ nishan sahib ਜਿਹੜਾ ਇਹ ਗੁਰੂ ਕਾਲ ਤੋਂ ਲੈ ਕੇ ਅੱਜ ਤੱਕ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਵਿੱਚ ਸਮੁੱਚੀ ਕੌਮ ਚੱਲਦੀ ਹੈ, ਚਾਹੇ ਨਗਰ ਕੀਰਤਨ ਹੋਵੇ, ਚਾਹੇ ਸਾਡਾ ਕੋਈ ਹੋਰ ਮਾਰਚ ਹੋਵੇ, ਚਾਹੇ ਸਾਡਾ ਕੋਈ ਕੈਂਪ ਹੋਵੇ, ਤਾਂ ਉਹਦੇ ਵਿੱਚ ਜਿਹੜੀ nishan sahib ਪਕੜ ਕੇ ਚੱਲਣਾ, ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ। ਇਹ ਝੂਲਦਾ nishan sahib ਸਾਡੀ ਸੁਤੰਤਰਤਾ ਦਾ ਪ੍ਰਤੀਕ ਹੈ। ਝੂਲਦਾ nishan sahib ਸਾਨੂੰ ਕੁਝ ਕਰਨ ਦੀ ਪ੍ਰੇਰਕ ਸ਼ਕਤੀ ਦਿੰਦਾ ਹੈ ਕਿ ਜਿਵੇਂ ਹਵਾ ਦੇ ਵਿੱਚ ਇਹ ਫਰੇਰੇ ਝੂਲਦੇ ਨੇ, ਤਾਂ ਗੁਰੂ ਦੀਆਂ ਫੌਜਾਂ, ਗੁਰੂ ਦਾ ਨਾਦੀ ਪਰਿਵਾਰ ਸਦਾ ਹੀ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਕਾਰਜਸ਼ੀਲ ਰਹੇ। ਸੰਸਾਰ ਭਰ ਵਿੱਚ ਝੂਲਦੇ ਹੋਏ ਇਹ ਗੁਰਦੁਆਰਾ ਸਾਹਿਬ ਦੇ nishan sahib ਸਾਡੀ ਚੜ੍ਹਦੀ ਕਲਾ ਦੇ ਪ੍ਰਤੀਕ ਨੇ ਔਰ ਇਸੇ ਲਈ ਅਸੀਂ ਰੋਜ਼ਾਨਾ ਅਰਦਾਸ ਵਿੱਚ ਚੌਂਕੀਆਂ, ਝੰਡੇ, ਬੁੰਗੇ ਜੁਗੋ ਜੁਗ ਅਟੱਲ ਦੀ ਅਰਦਾਸ ਕਰਦੇ ਹਾਂ ਕਿ ਸਦੀਵ ਕਾਲ ਜਿਹੜੇ ਗੁਰੂ ਦੇ ਨਿਸ਼ਾਨ ਇਹਨਾਂ ਧਰਮ ਸਥਾਨਾਂ ਤੇ ਝੂਲਦੇ ਰਹਿਣ ਔਰ ਗੁਰੂ ਪੰਥ ਦੀਆਂ ਬੁਲੰਦੀਆਂ ਸਦਾ ਹੀ ਇਸੇ ਤਰ੍ਹਾਂ ਬਣੀਆਂ ਰਹਿਣ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।